ਸਤਿਕਾਰਯੋਗ ਖਾਲਸਾ ਜੀ, ਐਮਐਸ ਸੀਕਰੀ ਨੇ ਠੇਕੇਦਾਰ ਨੂੰ ਫੋਨ ਕੀਤਾ ਤੇ ਉਹਨੇ ਆਖਿਆ, ਨਹੀਂ ਭਾਊ, ਤੁਹਾਡੀ ਨਹਿਰ ਤੇ ਤੁਹਾਡਾ ਠੇਕਾ ਤੁਹਾਨੂੰ ਮੁਬਾਰਕ। ਉਹਨੇ ਆਖਿਆ, ਕਿਉਂ? ਕਹਿੰਦਾ, ਨਹਿਰ ਦੇ ਵਿੱਚੋਂ ਬਚਿਆ ਖੁਚਿਆ ਤੇ ਤਾਂ ਹੀ ਖਾਊ ਨਾ ਜੇ ਮਾਂ ਦੀ ਕੁੱਖ ਚੋਂ ਦੋ ਸਿਰ ਲੈ ਕੇ ਜੰਮਿਆ ਹੂੰ ਦੋ। ਉਹਨੇ ਆਖਿਆ, ਕਿਉਂ? ਕਹਿੰਦਾ, ਇੱਕ ਸਿਰ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਵੱਢ ਲੈਣਾ ਤੇ ਦੂਜਾ ਸਿਰ ਹੋਵੇਗਾ ਤੇ ਦੁਨੀਆਦਾਰੀ ਵੇਖਾਂਗੇ। ਤੁਹਾਡੀ ਨਹਿਰ ਤੇ ਤੁਹਾਡਾ ਠੇਕਾ ਤੁਹਾਨੂੰ ਮੁਬਾਰਕ, ਠੇਕਾ ਕੋਈ ਨਾ ਲਵੇ। ਹੁਣ ਇੰਦਰਾ ਗਾਂਧੀ ਦਾ ਅਰਦਲੀ ਧਵਨ, ਉਹਨੇ ਲਾਇਆ ਫੋਨ ਐਮਐਸ ਸੀਕਰੀ ਨੂੰ। ਧਵਨ ਦਾ ਫੋਨ ਚੁੱਕਿਆ ਸੀਕਰੀ ਸਾਹਿਬ ਨੇ ਤੇ ਧਵਨ ਨੇ ਆਖਿਆ, ਕਹਿਣ ਲੱਗੇ ਜੀ ਹੁਣ ਪ੍ਰਧਾਨ ਮੰਤਰੀ ਜੀ ਗੱਲ ਕਰਨਗੇ। ਠੇਕੇਦਾਰ ਨੇ ਪ੍ਰਧਾਨ ਮੰਤਰੀ ਨੂੰ ਦੁਆ ਸਲਾਮ ਕੀਤੀ। ਇੰਦਰਾ ਗਾਂਧੀ ਨੇ ਆਖਿਆ, ਸੀਕਰੀ ਸਾਹਿਬ ਬੋਲਦੇ? ਕਹਿੰਦਾ, ਜੀ ਮੈਡਮ ਜੀ। ਕਹਿੰਦੀ, ਪੁੱਤ ਨਹਿਰ ਦਾ ਕੰਮ ਕਿਉਂ ਠੱਪ ਹੋ ਗਿਆ? ਉਹ ਕਹਿੰਦਾ, ਮੈਡਮ ਜੀ ਨਹਿਰ ਦਾ ਠੇਕਾ ਹੀ ਕੋਈ ਨਹੀਂ ਲੈਂਦਾ। ਉਹ ਕਹਿੰਦੀ, ਮੇਰਾ ਬੀਬਾ ਪੁੱਤ ਲਾਲਚ ਦੇ, ਇਹ ਨਹਿਰ ਬਣਨੀ ਚਾਹੀਦੀ, ਨਹਿਰ ਬਣਨੀ। ਉਹਨੇ ਆਖਿਆ, ਮੈਡਮ ਜੀ ਤੁਸੀਂ ਲਾਲਚ ਨੂੰ ਗੱਲ ਕਰਨ ਦਾ, ਮੈਂ ਤੇ ਲੋਕਾਂ ਨੂੰ ਪੂਰੀ ਪੂਰੀ ਨਹਿਰ ਦੇ ਕੇ ਵੇਖ ਲਿਆ, ਲੇਕਿਨ ਠੇਕਾ ਕੋਈ ਨਹੀਂ ਚੁੱਕਣ ਡਿਆ। ਉਹ ਕਹਿੰਦੀ, ਫਿਰ ਤੂੰ ਮੇਰਾ ਬੀਬਾ ਪੁੱਤ ਬਣ। ਆ ਕਈਆਂ ਨੇ ਬੀਬੇ ਪੁੱਤ ਬਣਾ ਬਣਾ ਕਈਆਂ ਦੀਆਂ ਮੰਜੀਆਂ ਠੋਕਤੀਆਂ ਆ ਕੇ। ਤੁਹਾਨੂੰ ਤੇ ਮੈਂ ਵਧਾਈ ਦਿੰਦਾ, ਵੀਰ ਜੀ ਉਹਨਾਂ ਨੂੰ ਪੁੱਛ ਰਿਹਾ, ਕਹਿੰਦੇ ਸਰਬਸੰਮਤੀ ਹੋਈ ਤੁਹਾਡੇ ਪਿੰਡ 'ਚ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਨਹੀਂ ਤੇ ਅਸੀਂ ਬੀਬੇ ਪੁੱਤ ਬਣਾ ਬਣਾ ਕੇ ਨਾ ਵੀ ਤੂੰ ਬੀਬਾ ਪੁੱਤ ਬਣ, ਨਾ ਉਹਦੀਆਂ ਪੈਲੀਆਂ 'ਚ ਰਹਿਣ ਦੇਣੇ ਪੱਠੇ, ਨਾ ਉਹਦੇ ਬਟੂਏ 'ਚ ਰਹਿਣ ਦੇਣੇ ਪੈਸੇ, ਨਾ ਉਹਦੀ ਭੜੋਲੀ 'ਚ ਰਹਿਣ ਦੇਣੀ ਕਣਕ, ਤੇ ਚਿੱਟਾ ਨੰਗ ਕਰਕੇ ਕਹਿਣਾ ਹੁਣ ਤੂੰ ਸਾਡਾ ਸਰਪੰਚ ਹੀ। ਤੇ ਜੇ ਉਹ ਖਾਊਗਾ ਨਹੀਂ ਤੇ ਵਿਚਾਰਾ ਕੀ ਕਰੂਗਾ? ਜਿਹਨੇ 30-35 ਲੱਖ ਰੁਪਈਆ ਆਪਣੇ ਕੋਲੋਂ ਲਾਤਾ, ਉਹ ਖਾਊਗਾ ਨਹੀਂ ਤੇ ਕੀ ਕਰੂਗਾ ਭਾਈ? ਤੋ ਸਨਮਾਨਯੋਗ ਖਾਲਸਾ ਜੀ, ਮੁੱਕਦੀ ਗੱਲ, ਠੇਕਾ ਕੋਈ ਨਾ ਲਵੇ। ਇੰਦਰਾ ਗਾਂਧੀ ਨੇ ਆਖਿਆ, ਤੂੰ ਮੇਰਾ ਬੀਬਾ ਪੁੱਤ ਬਣ। ਉਹ ਕਹਿੰਦਾ, ਜੇ ਮੈਂ ਬੀਬਾ ਪੁੱਤ ਬਣ ਗਿਆ ਤੇ 24 ਘੰਟੇ ਨਹੀਂ ਬੀਬੇ ਪੁੱਤ ਨੇ ਕੱਢਣੇ। ਇਸ ਕਰਕੇ ਮੇਰੀ ਬੇਨਤੀ ਵੀ ਪ੍ਰਧਾਨ ਮੰਤਰੀ ਸਾਹਿਬ, ਤੁਹਾਡੇ ਅਗਾੜੀ ਬੰਨੇ ਹੱਥ, ਨਹਿਰ ਦਾ ਠੇਕਾ ਜਿਹਨੂੰ ਮਰਜ਼ੀ ਦੇ ਦਿਓ, ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਮੇਰਾ ਨਹੀਂ ਜੀ ਕਰਦਾ ਭਰ ਜਵਾਨੀ ਚ ਮਰਾਂ। ਇੰਦਰਾ ਗਾਂਧੀ ਨੇ ਆਖਿਆ, ਜ਼ੈਡ ਸਿਕਿਉਰਿਟੀ ਦਵਾਂਗੇ, ਤੇਰੀ ਹਵਾ ਵੱਲ ਵੀ ਨਹੀਂ ਕੋਈ ਵੇਖੇਗਾ। ਉਹਨੇ ਦੂਜੀ ਗੱਲ ਆਖੀ, ਕਹਿੰਦਾ, ਬੀਬੀ ਜੀ ਇਹ ਗੋਲੀ ਸਿਕਿਉਰਿਟੀ 'ਚ ਜਾ ਕੇ ਮਾਰਦੇ ਨੇ। ਉਹ ਕਹਿੰਦੀ, ਅਜੇ ਤੱਕ ਕੋਈ ਜੰਮਿਆ ਨਹੀਂ ਜਿਹੜਾ ਸਿਕਿਉਰਿਟੀ 'ਚ ਮਾਰੇ। ਇਹਨੂੰ ਕੀ ਪਤਾ ਸੀ ਵਿਚਾਰੀ ਨੂੰ ਵੀ 31 ਅਕਤੂਬਰ ਨੂੰ ਤੈਨੂੰ ਵੀ ਅਗਲਿਆਂ ਸਿਕਿਉਰਿਟੀ 'ਚ ਹੀ ਗੋਲੀ ਮਾਰਨੀ ਆ। ਹੁਣ ਮੁੱਕਦੀ ਗੱਲ, ਇੰਦਰਾ ਗਾਂਧੀ ਨੇ ਪਾਇਆ ਵਜਨ, ਇੰਦਰਾ ਗਾਂਧੀ ਨੇ ਪਾਇਆ ਜ਼ੋਰ ਤੇ ਵਿਚਾਰੇ ਸੀਕਰੀ ਨੇ ਲੈ ਲਿਆ ਠੇਕਾ, ਲੱਗ ਪਿਆ ਕੰਮ ਕਰਾਉਣ। ਉਹਨੇ ਇੱਕ ਮੀਟਿੰਗ ਸੱਦੀ 23 ਜੁਲਾਈ 1990 ਨੂੰ ਚੰਡੀਗੜ੍ਹ ਦੇ 26 ਸੈਕਟਰ 'ਚ। 21 ਜੁਲਾਈ ਨੂੰ ਮਿਲ ਗਿਆ ਨੰਬਰ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ। ਉਹਨੂੰ ਫੋਨ ਲਾਇਆ। ਫੋਨ ਲਾ ਕੇ ਭਾਈ ਬਲਵਿੰਦਰ ਸਿੰਘ ਨੇ ਆਖਿਆ, ਜੀ ਸੀਕਰੀ ਸਾਹਿਬ ਬੋਲਦੇ ਨੇ? ਤੇ ਅਗਾੜੀਓਂ ਸੀਕਰੀ ਨੇ ਆਖਿਆ, ਹਾਂ ਓਏ ਸੀਕਰੀ ਸਾਹਿਬ ਬੋਲਦਾ ਐ।
ਕਈਆਂ ਨੂੰ ਇੱਕ ਪੈਗ ਸ਼ਰਾਬ ਦਾ ਨਹੀਂ ਛੇਤੀ ਚੜ੍ਹਦਾ, ਜਿੰਨੀ ਛੇਤੀ ਕੁਰਸੀ ਤੇ ਸਾਹਿਬ ਦਾ ਨਸ਼ਾ ਚੜ੍ਹ ਜਾਂਦਾ ਹੈ। ਉਹਨੇ ਆਖਿਆ, ਹਾਂ ਸੀਕਰੀ ਸਾਹਿਬ ਬੋਲਦਾ ਹੈ। ਤੇ ਜਟਾਣੇ ਨੇ ਆਖਿਆ, ਦਾਸ ਨੂੰ ਭਾਈ ਬਲਵਿੰਦਰ ਸਿੰਘ ਜਟਾਣਾ ਕਹਿੰਦੇ ਨੇ। ਤੇ ਸੀਕਰੀ ਨੇ ਆਖਿਆ, ਅੱਛਾ ਤੂੰ ਜਟਾਣਾ? ਕਹਿੰਦਾ ਹਾਂ। ਸੀਕਰੀ ਨੇ ਆਖਿਆ, ਕਹਿਣ ਲੱਗਾ, ਜਟਾਣਿਆ ਜਿੱਦਣ ਕਿਤੇ ਮੇਰੇ ਸਾਹਮਣੇ ਆ ਗਿਆ ਤੈਨੂੰ ਬੰਦੇ ਦਾ ਪੁੱਤ ਵੇਖੀ ਕਿਵੇਂ ਬਣਾਉਣਾ ਹੈ। ਤੇ ਭਾਈ ਬਲਵਿੰਦਰ ਸਿੰਘ ਨੇ ਆਖਿਆ, ਸੀਕਰੀ ਸਾਹਿਬ ਜੇ ਮੰਦਰੇ ਜਾਂ ਗੁਰਦੁਆਰੇ 2 ਟਾਈਮ ਜਾਂਦੇ ਜੇ ਤੇ 3 ਟਾਈਮ ਕਰ ਦਿਓ, ਜਿੱਦਣ ਜਟਾਣਾ ਤੇਰੇ ਸਾਹਮਣੇ ਆ ਗਿਆ ਉਦਣ ਸੀਕਰੀ ਸੂਕਰੀ ਨਹੀਂ ਲੱਭਣ ਦਵਾਂਗੇ, ਤੇ ਨਾਲੇ ਨਹਿਰ ਦਾ ਕੰਮ ਧਿਆਨ ਨਾ ਕਰਵਾਵੀਂ। ਉਹਨੇ ਆਖਿਆ, ਕਹਿਣ ਲੱਗਾ, ਜਟਾਣਿਆ ਰਿਬਨ ਤੇ ਕੈਂਚੀ ਮੈਂ ਲਿਆਣ ਕੇ ਰੱਖੀ ਐ, ਜੇ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਰਿਬਨ ਨਾ ਕਟਾ ਦਿੱਤਾ ਇੰਦਰਾ ਗਾਂਧੀ ਦੇ ਕੋਲੋਂ ਤੇ ਮੇਰਾ ਨਾਂ ਸੀਕਰੀ ਨਹੀਂ। ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ, ਨੋਟ ਕਰ, ਅੱਜ ਤੱਕ ਉਹ ਰਿਬਨ ਤੇ ਨਾ ਕੈਂਚੀ ਤੇ ਨਾ ਉਹ ਹੱਥ ਬਣੇ ਨੇ ਜਿੰਨਾ ਹੱਥਾਂ ਨੇ ਇਹ ਰਿਬਨ ਕੱਟਣਾ, ਉਹ 6 ਮਹੀਨਿਆਂ ਤੱਕ ਤੇ ਤੈਨੂੰ ਰਹਿਣ ਹੀ ਨਹੀਂ ਦੇਣਾ। ਇੰਨੀ ਗੱਲ ਕਹਿ ਕੇ ਕੱਟ ਦਿੱਤਾ ਫੋਨ। 23 ਜੁਲਾਈ ਨੂੰ 2 ਮੋਟਰਸਾਈਕਲਾਂ ਤੇ ਬੈਠੇ ਭਾਈ ਬਲਵਿੰਦਰ ਸਿੰਘ ਜਟਾਣੇ ਹੋਣੀ ਪਹੁੰਚ ਗਏ ਚੰਡੀਗੜ੍ਹ ਦੇ 26 ਸੈਂਟਰ 'ਚ। ਜਦੋਂ ਪੌੜੀਆਂ ਚੜ੍ਹੇ ਨਾ, ਜਿੱਥੇ ਅੱਜ HDFC bank ਬਣੀ ਆ, ਇਹ ਸੀਕਰੀ ਦਾ ਦਫ਼ਤਰ ਸੀਗਾ। ਉਹ ਜਦੋਂ ਚੜ੍ਹ ਗਏ ਪੌੜੀਆਂ 4 ਬੰਦੇ, ਇਹਨਾਂ ਨੂੰ ਜਲ ਪਾਣੀ ਛਕਾਉਣ ਵਾਲਾ ਭੋਲਾ ਪ੍ਰਸ਼ਾਦ, ਇਹ ਕਿਤੇ ਘੱਟ ਥੋੜਾ ਹੁੰਦੇ ਜਲ ਪਾਣੀ ਛਕਾਉਣ ਵਾਲੇ। ਉਹ ਜਦੋਂ ਭੋਲੇ ਪ੍ਰਸ਼ਾਦ ਨੇ ਵੇਖਿਆ 4 ਬੰਦੇ ਚੜ੍ਹਦੇ ਆਉਂਦੇ ਤੇ ਇੱਕ ਹੱਥ ਵਿੱਚ ਚਾਹ ਵਾਲਾ ਜੱਗ, ਦੂਜੇ ਹੱਥ ਵਿੱਚ ਕੱਚ ਦੀਆਂ ਗਲਾਸੀਆਂ, ਐਉਂ ਕਰਕੇ ਆਖਿਆ, ਕਹਿੰਦਾ ਓ ਕਿੱਧਰ ਮੂੰਹ ਚੁੱਕਿਆ? ਤੇ ਭਾਈ ਬਲਵਿੰਦਰ ਸਿੰਘ ਨੇ ਆਖਿਆ, ਜੀ ਸੀਕਰੀ ਸਾਹਿਬ ਨੂੰ ਮਿਲਣਾ। ਭੋਲੇ ਪ੍ਰਸ਼ਾਦ ਨੇ ਆਖਿਆ, 2 ਘੰਟੇ ਦੀ ਮੀਟਿੰਗ ਹੈ ਤੇ 2 ਘੰਟੇ ਸੀਕਰੀ ਨੂੰ ਰੱਬ ਵੀ ਨਹੀਂ ਮਿਲ ਸਕਦਾ, ਰੱਬ। ਤੇ ਭਾਈ ਬਲਵਿੰਦਰ ਸਿੰਘ ਨੇ ਆਖਿਆ, ਅਸੀਂ ਤੇ ਮਿੰਟ ਹੀ 2 ਲਾਉਣੇ, ਬਸ ਗਏ ਤੇ ਮਿਲ ਕੇ ਬਾਹਰ। ਉਹ ਭੋਲਾ ਪ੍ਰਸ਼ਾਦ ਨਾ ਮੇਰੇ ਉਹ ਵੀਰੋ ਫਿਲਮਾਂ ਦਾ ਬੜਾ ਸ਼ੌਕੀਨ ਸੀਗਾ। ਉਦੋਂ VCR ਚੱਲਦਾ ਹੁੰਦਾ ਸੀ, black and white TV ਚੱਲਦਾ ਹੁੰਦਾ ਸੀ। ਉਹਨਾਂ ਕਿਤੇ ਫਿਲਮਾਂ ਫੁਲਮਾਂ ਵੇਖੀਆਂ ਤੇ ਡਾਇਲੋਗ ਰਹਿ ਗਿਆ ਚੇਤੇ ਫਿਲਮ ਦਾ ਤੇ ਭੁੱਲ ਗਿਆ ਚੇਤਾ। ਆਇਓ ਬਾਹਾਂ ਕਰਕੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਗਾੜੀ ਕਰਕੇ ਕਹਿੰਦਾ, ਹਮਾਰੀ ਲਾਸ਼ ਪੇ ਗੁਜ਼ਰਨਾ ਪੜੇਗਾ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ ਤੇ ਕੰਮ ਹੀ ਬੜਾ ਸੌਖਾ। ਕੱਢ ਕੇ ਪੈਂਟ ਦੀ ਜੇਬ ਵਿੱਚੋਂ ਰਿਵਾਲਵਰ ਜਦੋਂ ਸਿੱਧਾ ਕੀਤਾ, ਭੋਲੇ ਪ੍ਰਸ਼ਾਦ ਦੇ ਹੱਥੋਂ ਚਾਹ ਵਾਲਾ ਜੱਗ ਵੀ ਡਿੱਗ ਪਿਆ ਤੇ ਕੱਚ ਦੀਆਂ ਗਲਾਸੀਆਂ। ਦੂਜੇ ਫਲੋਰ ਤੋਂ ਮਾਰੀ ਛਾਲ, ਜਿਵੇਂ ਬੋਹੜ ਤੋਂ ਬਿੱਲਾ ਡਿੱਗਦਾ, ਵੱਜਾ ਜਾ ਕੇ ਸੜਕ 'ਚ ਤੇ ਲੱਤ ਤੜਾ ਕੇ ਬਹਿ ਗਿਆ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਉੱਤੋਂ ਠਾਂ ਵੇਖਿਆ, ਕਹਿਣ ਲੱਗੇ ਹਾਂਜੀ। ਤੇ ਭੋਲੇ ਪ੍ਰਸ਼ਾਦ ਨੇ ਹੱਥ ਜੋੜ ਕੇ ਆਖਿਆ, ਓ ਮੇਰਿਆ ਵੀਰਾ, ਗੋਲੀ ਨਾ ਮਾਰੀ, ਭਾਵੇਂ 4 ਘੰਟੇ ਸੀਕਰੀ ਨੂੰ ਮਿਲ। ਇਧਰੋਂ ਖੜਕਾਇਆ ਭਾਈ ਬਲਵਿੰਦਰ ਸਿੰਘ ਨੇ ਦਰਵਾਜ਼ਾ। ਦਰਬਾਨ ਨੇ ਮਾੜਾ ਜਿਹਾ ਖੋਲਿਆ ਦਰਵਾਜ਼ਾ, ਉਹਨੇ ਵੇਖਿਆ 4 ਬੰਦੇ, ਸਿਰ ਤੇ ਬੱਧੀਆਂ ਪੇਚਾਂ ਵਾਲੀਆਂ ਪੱਗਾਂ, ਕਿਸੇ ਦਾ ਦਾੜਾ ਪ੍ਰਕਾਸ਼, ਕਿਸੇ ਨੂੰ ਦਾੜਾ ਉਤਰਨ ਡਿਆ। ਉਹ ਬੰਦੇ ਨੇ ਸ਼ਨਾਖਤ ਕਰ ਲਈ ਵੀ ਇਹ ਬੰਦੇ ਖੈਰ ਹੱਥੇ ਨਹੀਂ। ਉਹ ਲੱਗਾ ਘੁੱਟ ਕੇ ਦਰਵਾਜ਼ਾ ਬੰਦ ਕਰਨ। ਬਲਵਿੰਦਰ ਸਿੰਘ ਜਟਾਣੇ ਨੇ ਮਾਰੀ ਲੱਤ, ਨਾ ਲੱਭਾ ਦਰਵਾਜ਼ਾ ਤੇ ਨਾ ਦਰਵਾਜ਼ਾ ਖੋਲਣ ਵਾਲਾ ਵੀ ਲੋਟਰੀਆਂ ਖਾਂਦਾ ਫਿਰੇ।
ਖੋਲਣ ਵਾਲਾ।
ਲੰਘ ਗਏ ਤਿੰਨੇ ਬੰਦੇ ਅੰਦਰ।
ਸੀਕਰੀ ਨੇ ਕੁਰਸੀ ਤੋਂ ਉੱਠ ਕੇ ਆਖਿਆ, ਕਹਿੰਦਾ ਉਹ ਕਿਸੇ ਆਫੀਸਰ ਦੇ ਦਫ਼ਤਰ ਵਿੱਚ ਜਾਈਏ ਤੇ ਤਮੀਜ਼ ਨਾਲ ਜਾਈਦਾ ਹੈ। ਬਲਵਿੰਦਰ ਸਿੰਘ ਜਟਾਣੇ ਨੇ ਆਖਿਆ, ਮਾਂ ਪਿਓ ਨੇ ਅਕਲ ਬਹੁਤ ਦਿੱਤੀ ਆ, ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ, ਛੋਟਿਆਂ ਨਾਲ ਪਿਆਰ ਕਿਵੇਂ ਕਰਨਾ, ਹਰ ਇੱਕ ਦਾ ਆਦਰ ਤੇ ਮਾਣ ਕਿਵੇਂ ਕਰਨਾ, ਮਾਂ ਬਾਪ ਨੇ ਸਿਖਾਇਆ ਹੈ। ਲੇਕਿਨ ਜਦੋਂ ਤੇਰੇ ਵਰਗੇ ਬਦ ਬੰਦੇ ਨੂੰ ਪੰਥ ਮਿਲਣ ਜਾਵੇ, ਉਦੋਂ ਪੰਥ ਇਸ ਤਰ੍ਹਾਂ ਹੀ ਜਾਂਦਾ ਹੈ। ਸੀਕਰੀ ਨੇ ਆਖਿਆ, ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ ਵੀ ਬੇਨਤੀ ਕਰਨ ਆਇਆ, ਨਹਿਰ ਨਾ ਬਣਾਵੀਂ, ਇਹ ਨਹਿਰ ਬੰਦ ਰਹਿਣ ਦੇ, ਜਿੱਥੇ ਕੰਮ ਰੁਕਿਆ ਰੁਕਿਆ ਰਹਿਣ ਦੇ। ਸੀਕਰੀ ਨੇ ਕੋਰਾ ਕਾਗਜ਼ ਚੁੱਕਿਆ, ਉਹਦੇ ਤੇ ਕੱਚੀ ਪੈਨਸਲ ਨਾਲ ਮਾਰ ਕੇ ਨਾ ਦੋ ਲੀਕਾਂ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਸਾਹਮਣੇ ਕਰਕੇ ਕਹਿੰਦਾ, ਇਹ ਕੀ ਹੈ? ਬਲਵਿੰਦਰ ਸਿੰਘ ਨੇ ਆਖਿਆ, ਤੂੰ ਅੰਨਾ, ਕੋਰਾ ਕਾਗਜ਼ ਉਹਦੇ ਤੇ ਦੋ ਲੀਕਾਂ। ਉਹਨੇ ਆਖਿਆ, ਮੈਂ ਨਹੀਂ ਅੰਨਾ ਬਲਵਿੰਦਰ ਸਿਆਂ, ਅੰਨਾ ਤੂੰ ਐ, ਕੋਰਾ ਕਾਗਜ਼ ਨਹੀਂ, ਇਹ ਪੰਜਾਬ ਦੀ ਧਰਤੀ ਹੈ। ਦੋ ਲੀਕਾਂ ਨਹੀਂ, ਇਹ ਐ ਸਵਾਏ ਐਲ ਨਹਿਰ ਦੇ ਦੋਵੇਂ ਪਾਸੇ ਨੇ। ਆ ਕੋਰੇ ਕਾਗਜ਼ ਤੋਂ ਦੋ ਲੀਕਾਂ ਮਿਟਾ ਦੇ, ਮੈਂ ਮੰਨ ਜਾਵਾਂਗਾ ਕਿ ਇਹ ਮਾਂ ਨੇ ਪੁੱਤ ਪੈਦਾ ਕੀਤਾ, ਪੁੱਤ। ਬਲਵਿੰਦਰ ਸਿੰਘ ਨੇ ਆਖਿਆ, ਇਹ ਲੀਕਾਂ ਮਿਟਾਉਣੀਆਂ ਤੇ ਕੱਚੇ ਪਿੱਲੇ ਬੰਦਿਆਂ ਦਾ ਕੰਮ ਆ, ਮੈਂ ਤੇ ਨਹਿਰ ਦਾ ਖਿਆਲ ਤੇਰੇ ਦਿਲ ਤੇ ਤੇਰੇ ਦਿਮਾਗ ਵਿੱਚੋਂ ਕੱਢਣ ਵਾਸਤੇ ਆਇਆ। ਦੱਸ ਨਹਿਰ ਕਰਨੀ ਬੰਦ ਕਿ ਨਹੀਂ? ਸੀਕਰੀ ਨੇ ਆਖਿਆ, ਨਾ ਕਰਾਂ ਅੱਜ ਤੇ ਨਾ ਕਰਾਂ ਕੱਲ। ਅਜੇ ਇੰਨੀ ਕਹਿਣ ਦੀ ਦੇਰ, ਭਾਈ ਬਲਵਿੰਦਰ ਸਿੰਘ ਜਟਾਣੇ ਨੇ ਕੱਢ ਕੇ ਪੈਂਟ ਦੀ ਜੇਬ ਵਿੱਚੋਂ ਰਿਵਾਲਵਰ ਮਾਰ ਕੇ ਦੋ ਗੋਲੀਆਂ ਪੁੜਪੜੀ 'ਚ ਨਲਕੇ ਦੇ ਫਿਲਟਰ ਵਰਗਾ ਕਰਕੇ ਸੀਕਰੀ ਚੰਡੀਗੜ੍ਹ ਮਾਰਿਆ।
ਫੂਣੀ ਉੱਤੇ ਸਮਝਾਇਆ ਸਿੰਘਾਂ ਤਰਲੇ ਕੀਤੇ ਸੀ, ਫੂਣੀ ਉੱਤੇ ਸਮਝਾਇਆ ਸਿੰਘਾਂ ਤਰਲੇ ਕੀਤੇ ਸੀ, ਜੋੜੇ ਹੱਥ ਬਥੇਰੇ ਘੁੱਟ ਸਬਰ ਦੇ ਪੀਤੇ ਸੀ, ਜੋੜੇ ਹੱਥ ਬਥੇਰੇ ਘੁੱਟ ਸਬਰ ਦੇ ਪੀਤੇ ਸੀ।
ਉਹ ਟਲ ਨਹੀਂ ਕੋਈ ਸਕਦਾ ਏ ਮਾਲਕ ਦੇ ਭਾਣੇ ਨੇ, ਟਲ ਨਹੀਂ ਕੋਈ ਸਕਦਾ ਏ ਮਾਲਕ ਦੇ ਭਾਣੇ ਨੇ।
ਸਿੱਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸਿੱਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ।
ਕਰ ਅਰਦਾਸਾਂ ਤੁਰ ਪਏ ਸਿੰਘ ਚੰਡੀਗੜ੍ਹ ਵੱਲੇ ਜੀ, ਉਹ ਜਾ ਕੀਤਾ ਵਾਦਾ ਅੱਜ ਨਿਭਾਵਣ ਚੱਲੇ ਜੀ। ਸੂਰਿਆ ਕੀਤਾ ਵਾਦਾ ਅੱਜ ਨਿਭਾਵਣ ਚੱਲੇ ਜੀ।
ਆ ਮੀਟਿੰਗ ਜਿੱਥੇ ਚੱਲਦੀ ਉਹ ਲੱਭ ਲੈ ਟਿਕਾਣੇ ਨੇ, ਉਹ ਲੱਭ ਲੈ ਟਿਕਾਣੇ ਨੇ।
ਸਿੰਗਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸਿੰਗਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ। ਹੀਲੇ ਰਿਜਕ ਬਹਾਨੇ ਮੌਤ ਸਿਆਣੇ ਕਹਿੰਦੇ ਨੇ, ਜੋ ਮੋਢਿਆਂ ਉੱਤੋਂ ਥੁੱਕਦੇ ਨਾ ਬਹੁਤਾ ਚਿਰ ਰਹਿੰਦੇ ਨੇ।
ਹਾਏ ਮੈਂ ਜਾਨ, ਹਾਏ ਮੈਂ ਜਾਨ ਗਵਾਲੀ, ਆਓ ਖਸਮਾਂ ਨੂੰ ਖਾਣੇ ਨੇ, ਆਓ ਖਸਮਾਂ ਨੂੰ ਖਾਣੇ ਨੇ।
ਹਿੱਲੇ ਰਿਜ਼ਕ ਬਹਾਨੇ ਮੌਤ ਸਿਆਣੇ ਕਹਿੰਦੇ ਨੇ, ਹਿੱਲੇ ਰਿਜ਼ਕ ਬਹਾਨੇ ਮੌਤ ਸਿਆਣੇ ਕਹਿੰਦੇ ਨੇ, ਮੋਢਿਆਂ ਉੱਤੋਂ ਥੁੱਕਦੇ ਨਾ ਬਹੁਤਾ ਚਿਰ ਰਹਿੰਦੇ ਨੇ, ਜੋ ਮੋਢਿਆਂ ਉੱਤੋਂ ਥੁੱਕਦੇ ਨਾ ਬਹੁਤਾ ਚਿਰ ਰਹਿੰਦੇ ਨੇ।
ਹਾਏ ਮੈਂ ਜਾਣ ਗਵਾਲੀ ਉਹ ਖਸਮਾਂ ਨੂੰ ਖਾਣੇ ਨੇ, ਸਿਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ। ਐਵੇਂ ਜਾਨ ਗਵਾਲੀ ਉਹ ਖਸਮਾਂ ਨੂੰ ਖਾਣੇ ਨੇ, ਉਹ ਖਸਮਾਂ ਨੂੰ ਖਾਣੇ ਨੇ।
ਸਿੰਗਰੀ ਕੀਤਾ ਮੂਦਾ ਗੋਲੀ ਮਾਰ ਜਟਾਣੇ ਨੇ, ਸਿੰਗਰੀ ਕੀਤਾ ਮੂਦਾ ਗੋਲੀ ਮਾਰ ਜਟਾਣੇ ਨੇ। Lalu Ghumana, Lalu Ghumana, ਅੱਤ ਖੁਦਾ ਦਾ ਵੈਰ ਕਦੀਮਾਂ ਤੋਂ ਆਜੇ ਸਿਰ ਤੇ ਹੋਣੀ, ਹੋਣ ਨਾ ਜਤਨ ਹਕੀਮਾਂ ਤੋਂ। ਲਾਲੂ ਘੁੰਮਣਾ ਅੱਤ ਖੁਦਾ ਦਾ ਵੈਰ ਕਦੀਮਾਂ ਤੋਂ, ਆਜੇ ਸਿਰ ਤੇ ਹੋਣੀ ਹੋਣ ਨਾ ਜਤਨ ਹਕੀਮਾਂ ਤੋਂ, ਆਜੇ ਸਿਰ ਤੇ ਹੋਣੀ ਹੋਣ ਨਾ ਜਤਨ ਹਕੀਮਾਂ ਤੋਂ।
ਡਿੱਗ ਦੇ ਪਾਣੀ ਮੰਗਿਆ ਨਾ ਉਸ ਜੀ ਭਿਆਣੇ ਨੇ, ਡਿੱਗ ਦੇ ਪਾਣੀ ਮੰਗਿਆ ਨਾ ਉਸ ਜੀ ਭਿਆਣੇ ਨੇ।
ਸਿੰਗਰੀ ਕੀਤਾ ਮੂਦਾ ਗੋਲੀ ਮਾਰ ਜਟਾਣੇ ਨੇ, ਸਿੰਗਰੀ ਕੀਤਾ ਮੂਦਾ ਗੋਲੀ ਮਾਰ ਜਟਾਣੇ ਨੇ, ਸਿੰਗਰੀ ਕੀਤਾ ਮੂਦਾ ਗੋਲੀ ਮਾਰ ਜਟਾਣੇ ਨੇ।
ਹੋ।